ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਦੇ ਹਾਲਾਤ, ਜਾਣੀ ਕਿ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਕਿਵੇਂ ਦੇ ਰਹਿਣ ਵਾਲੇ ਨੇ। ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਕਲੀਅਰ ਹੈ। ਮੈਦਾਨੀ ਭਾਗਾਂ ਦੇ ਵਿੱਚ ਕਿਸੇ ਤਰੀਕੇ ਦੀ ਬੱਦਲਵਾਈ ਸਿਸਟਮ ਨਹੀਂ ਹੈ, ਸਿਰਫ ਪਹਾੜੀ ਖੇਤਰਾਂ ਦੇ ਵਿੱਚ ਹੀ ਬੱਦਲਵਾਈ ਸਿਸਟਮ ਦਿਖਾਈ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਦਿਨ ਦੇ ਵੇਲੇ ਪੰਜਾਬ ਦੇ ਵਿੱਚ ਚੰਗੀ ਧੁੱਪ ਪਈ ਹੈ, ਪੱਛਮੀ ਹਵਾ ਦੀ ਵਾਪਸੀ ਹੋਈ ਹੈ ਤੇ ਪੱਛਮੀ ਹਵਾ ਦੀ ਵਾਪਸੀ ਹੋਣ ਦੇ ਕਾਰਨ ਮੌਸਮ ਸਾਫ਼ ਹੋ ਚੁੱਕਿਆ ਹੈ ਤੇ ਨਾਲ ਦੀ ਨਾਲ ਤਾਪਮਾਨ ਦੇ ਵਿੱਚ ਵਾਧਾ ਵੀ ਦੇਖਣ ਨੂੰ ਮਿਲਿਆ। ਅੱਜ ਦੁਪਹਿਰ ਕਾਫੀ ਗਰਮ ਮਾਹੌਲ ਸੀ, ਐਵਰੇਜ ਤਾਪਮਾਨ ਪੱਚੀ ਡਿਗਰੀ ਅਤੇ ਬਠਿੰਡਾ ਸੰਗਰੂਰ ਬੈਲਟ ਦੇ ਵਿੱਚ ਜਾਂ ਫਿਰ ਮਾਲਵਾ ਬੈਲਟ ਕਹਿ ਲਈਏ ਤਾਪਮਾਨ ਛੱਬੀ ਡਿਗਰੀ ਤੱਕ ਵੀ ਦੇਖਣ ਨੂੰ ਮਿਲਿਆ। ਸ਼ਾਮ ਦੇ ਵੇਲੇ ਨਿੱਘਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ ਤੇ ਕਿਸੇ ਤਰੀਕੇ ਦੀ ਫਿਲਹਾਲ ਬੱਦਲੀ ਸਿਸਟਮ ਦੀ ਐਂਟਰੀ ਨਹੀਂ ਹੈ। ਪੱਛਮੀ ਹਵਾ ਲਗਾਤਾਰ ਚੱਲਦੀ ਰਹੇਗੀ। ਸਵੇਰ ਵੇਲੇ ਤੱਕ ਮੌਸਮ ਇਸੇ ਤਰੀਕੇ ਨਾਲ ਬਣੇ ਰਹਿਣ ਦੀ ਉਮੀਦ ਹੈ। ਕਿਸਾਨ ਵੀਰਾਂ ਲਈ ਚੰਗੀ ਗੱਲ ਹੈ ਕਿ ਮੌਸਮ ਦੇ ਵਿੱਚ ਫਿਲਹਾਲ ਕੋਈ ਵੱਡਾ ਉਲਟਫੇਰ ਹੁੰਦਾ ਦਿਖਾਈ ਨਹੀਂ ਦੇ ਰਿਹਾ, ਕਿਸੇ ਤਰੀਕੇ ਦੇ ਮੀਂਹ ਦੇ ਸਿਸਟਮ ਸਾਨੂੰ ਬਣਦੇ ਦਿਖਾਈ ਨਹੀਂ ਦੇ ਰਹੇ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਹੈ ਕਿ ਸਤਾਈ ਤਰੀਕ, ਅਠਾਈ ਤਰੀਕ ਇਸ ਦੇ ਵਿਚਕਾਰ ਸੰਘਣੀ ਧੁੰਦ ਪਵੇਗੀ, ਪਰ ਫਿਲਹਾਲ ਮੌਸਮ ਠੀਕ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ, ਅੱਜ ਦੁਪਹਿਰ ਵੇਲੇ ਮੌਸਮ ਕਿਵੇਂ ਦਾ ਰਿਹਾ ਸੀ। ਚੈਨਲ ਤੇ ਨਵੇਂ ਹੋ ਤਾਂ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਓਸ ਅਤੇ ਹਵਾ ਦਾ ਰੁੱਖ ਪੱਛਮ ਦਿਸ਼ਾ ਤੋਂ ਰਹਿਣ ਦੇ ਕਾਰਨ ਠੀਕ ਠਾਕ ਹੀ ਅੱਜ ਮੌਸਮ ਬਣਿਆ ਰਹੇਗਾ। ਠੰਡ ਦਾ ਅਹਿਸਾਸ ਸਾਨੂੰ ਸਵੇਰ ਦੇ ਵੇਲੇ ਹੁੰਦਾ ਦਿਖਾਈ ਦੇਵੇਗਾ। ਤਾਪਮਾਨ ਐਵਰੇਜ ਲਗਭਗ ਸਾਨੂੰ ਸਵੇਰ ਦੇ ਵੇਲੇ ਬਾਰਾਂ ਤੇਰਾਂ ਡਿਗਰੀ ਤੱਕ ਜਾਵੇਗਾ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਸਵੇਰ ਦੀ ਜਾਣਕਾਰੀ ਲੈ ਕੇ ਮਿਲਦੇ ਹਾਂ ਸਵੇਰ ਦੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਬਣੇ ਰਹੋ ਚੈਨਲ ਵੈਦਰ ਅਪਡੇਟ ਤੁਹਾਡੇ ਤੇ।